ਇਹ ਤਸਵੀਰਾਂ ਜਿਹੜੀਆਂ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਇਹ ਤਸਵੀਰਾਂ ਪਠਾਨਕੋਟ ਦੇ ਚੱਕੀ ਦਰਿਆ ਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਤਾਂ ਇਸ ਚੱਕੀ ਦਰਿਆ ਦੇ ਉੱਪਰੋਂ ਟ੍ਰੇਨ ਲੰਘ ਰਹੀ ਹੈ ਤੇ ਦੂਜੇ ਪਾਸੇ ਲੈਂਡ ਸਲਾਈਡ ਦੀ ਵਜ੍ਹਾ ਦੇ ਨਾਲ ਭਾਰੀ ਨੁਕਸਾਨ ਹੋ ਰਿਹਾ ਹੈ। ਗਨੀਮਤ ਰਹੀ ਹੈ ਕਿ ਇੱਥੇ ਕੋਈ ਵੱਡਾ ਹਾਦਸਾ ਹੋਣੋਂ ਟਲ ਗਿਆ, ਕਿਉਂਕਿ ਇੱਕ ਪਾਸੇ ਟ੍ਰੇਨ ਜਿਹੜੀ ਉਸ ਪੁਲ ਤੋਂ ਲੰਘ ਰਹੀ ਸੀ ਤੇ ਹੇਠਾਂ ਉਸੇ ਦੌਰਾਨ ਹੀ ਲੈਂਡਸਲਾਈਡ ਹੋਈ ਹੈ, ਮਿੱਟੀ ਖਿਸਕਣੀ ਸ਼ੁਰੂ ਹੋ ਗਈ ਹੈ। ਇਹ ਤਾਂ ਗਨੀਮਤ ਰਹੀ ਹੈ ਕਿ ਉਸ ਵੇਲੇ ਪੁਲ ਨੂੰ ਕੋਈ ਨੁਕਸਾਨ ਨਹੀਂ ਹੋਇਆ, ਨਹੀਂ ਤਾਂ ਕੋਈ ਵੀ ਵੱਡਾ ਭਾਣਾ ਇੱਥੇ ਵਾਪਰ ਜਾਣਾ ਸੀ। ਪਰ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਟ੍ਰੇਨ ਲੰਘੀ ਹੈ ਤੇ ਦੂਜੇ ਪਾਸੇ ਲੈਂਡਸਲਾਈਡ ਦੇ ਚਲਦਿਆਂ ਇੱਕ ਪੂਰਾ ਹਿੱਸਾ ਜਿਹੜਾ ਏ ਉਹ ਪਾਣੀ ਦੇ ਵਿੱਚ ਜਾ ਡਿੱਗਿਆ। ਦਰਅਸਲ ਇਸ ਵੇਲੇ ਹਿਮਾਚਲ ਪ੍ਰਦੇਸ਼ ਦੇ ਪਹਾੜੀ ਇਲਾਕਿਆਂ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਹੈ, ਜਿਸ ਦੇ ਚਲਦਿਆਂ ਦਰਿਆ ਤੇ ਨਹਿਰਾਂ ਉਫਾਨ ਤੇ ਨੇ ਤੇ ਚੱਕੀ ਦਰਿਆ ਵੀ ਇਸ ਵੇਲੇ ਉਫਾਨ ਤੇ ਚੱਲ ਰਿਹਾ ਤੇ ਇਸ ਦੇ ਦਰਮਿਆਨ ਲੈਂਡਸਲਾਈਡ ਹੋਈ ਹੈ। ਗਨੀਮਤ ਰਹੀ ਹੈ ਕਿ ਇੱਥੇ ਜਿਹੜਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਇਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਜੇਕਰ ਕਿਸੇ ਟ੍ਰੇਨ ਦੇ ਵਿੱਚ ਬੈਠੇ ਬੰਦੇ ਨੇ ਦ੍ਰਿਸ਼ ਵੇਖਿਆ ਹੋਣਾ ਹੈ, ਤਾਂ ਇੱਕ ਵਾਰ ਦੇ ਲਈ ਤਾਂ ਉਸ ਦਾ ਵੀ ਤਰਾਹ ਨਿਕਲ ਗਿਆ ਹੋਣਾ ਹੈ।